ਮੈਂ ਇਰਾਕ 'ਚ ਫਸ ਚੁੱਕੀ ਹਾਂ। ਜਿਹੜਾ ਮੇਰਾ ਏਜੰਟ ਆ, ਉਹਦਾ ਨਾਮ ਲਾਲੀ ਆ। ਮੇਰਾ ਕੋਈ ਕਾਲ ਨਾ ਮੈਸੇਜ ਮੇਰਾ ਕੋਈ ਰਿਸੀਵ ਨਹੀਂ ਕਰਦਾ ਹੈਗਾ ਆ। ਤੇ ਉਹਨੇ ਮੈਨੂੰ ਇੱਥੇ ਕੰਪਨੀ 'ਚ 3 ਲੱਖ 'ਚ ਵੇਚ ਦਿੱਤਾ ਆ ਤੇ ਕੰਪਨੀ ਵਾਲਾ ਬੁੱਢਾ ਹੁਣ ਮੈਨੂੰ ਟੌਰਚਰ ਬਹੁਤ ਕਰਦਾ ਆ। ਤੇ ਮੈਨੂੰ ਕਹਿੰਦਾ ਪੈਸੇ ਭਰ ਦੇ ਇੰਡੀਆ ਜਾ। ਹੁਣ ਦੱਸੋ ਮੈਂ ਕਿੱਥੋਂ ਪੈਸੇ ਭਰਾਂ? ਨਾ ਮੇਰੇ ਘਰ ਦੀ ਹਾਲਾਤ ਆ ਇੰਨੇ ਪੈਸੇ ਭਰਨ ਦੀ, ਨਾ ਮੇਰਾ ਲਾਲੀ ਹੁਣ ਫੋਨ ਚੱਕਦਾ ਪਿਆ ਆ।
ਦੇਸ਼ ਵਿੱਚ ਵਸਦੇ ਮੇਰੇ punjabi ਭੈਣ ਭਰਾਵੋ, ਬਾਹਰਲੇ ਦੇਸ਼ਾਂ ਵਿੱਚ ਖਾਸ ਕਰਕੇ ਗਲਫ ਦੇ ਵਿੱਚ ਸਾਡੀਆਂ ਭੈਣਾਂ ਦੇ ਨਾਲ ਇੰਨਾ ਧੱਕਾ, ਇੰਨੇ ਗਲਤ ਕੰਮ ਹੋ ਰਿਹਾ, ਇੰਨੇ ਤਸ਼ੱਦਦ ਹੋ ਰਿਹਾ ਕਿ ਅਸੀਂ punjabi ਕਦੋਂ ਜਾਗਾਂਗੇ, ਅਸੀਂ punjabi ਕਦੋਂ ਮਦਦ ਕਰਨ ਵਾਸਤੇ ਅੱਗੇ ਆਵਾਂਗੇ? ਬਸ ਹਮੇਸ਼ਾ ਇਹੋ ਹੀ ਸੁਣਦੇ ਆ ਨਾ, ਗਦਰੀ ਦੇ ਬਾਜ਼ਾਰਾਂ 'ਚੋਂ ਧੀਆਂ ਭੈਣਾਂ ਛਡਾਈਆਂ ਸਾਡੇ ਬਜ਼ੁਰਗਾਂ ਨੇ, ਸਾਡੇ ਬਜ਼ੁਰਗਾਂ ਨੇ ਜੰਗਾਂ ਯੁੱਧਾਂ ਲੜੀਆਂ, ਸਿਰਾਂ ਤੇ ਚੁੰਨੀਆਂ ਰੱਖੀਆਂ, ਉਹ ਬਜ਼ੁਰਗਾਂ ਤੱਕ ਹੀ ਗੱਲ ਰਹਿ ਗਈ, ਅੱਗੇ ਅਸੀਂ ਕੁਝ ਨਹੀਂ ਕਰਨਾ। ਅੱਜ ਮੈਂ ਸਬੂਤਾਂ ਦੇ ਨਾਲ ਇੱਕ ਵੀਡੀਓ ਲੈ ਕੇ ਆਇਆ। ਇਰਾਕ ਵਿੱਚ ਵਸਦੇ ਹਰ punjabi ਦਾ ਫਰਜ਼ ਬਣਦਾ ਕਿ ਆਪਣੀ ਭੈਣ ਸਮਝ ਕੇ ਮਦਦ ਕਰਨੀ ਤੇ ਗੁਰੂ ਬਾਜਾਂ ਵਾਲੇ ਨੂੰ ਦਿਖਾਲਣਾ ਕਿ ਤੇਰੀ ਬਣਾਈ ਜਿਹੜੇ ਸਿੱਖ ਆ, ਸਿੱਖੀ ਆ, ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗੀ। ਆ ਭੈਣ ਸਾਡੇ ਨਾਲ ਜੁੜੀ ਆ ਅੱਜ, ਇਹਦੇ ਮੂੰਹੋਂ ਸੁਣ ਕੇ ਫੇਰ ਤੁਹਾਨੂੰ ਦੁੱਖ ਲੱਗੂਗਾ, ਫੇਰ ਤੁਹਾਨੂੰ ਸੱਚਾਈ ਦਾ ਪਤਾ ਲੱਗੂਗਾ ਵੀ ਹਾਂ ਕਿ ਕਿੱਦਾਂ ਉਹਦਾ ਭੈਣ ਨਾਲ ਤਸ਼ੱਦਦ ਹੋ ਰਿਹਾ। ਭੈਣ, ਦੱਸਿਓ ਕੀ ਗੱਲਬਾਤ ਹੋਈ ਤੁਹਾਡੇ ਨਾਲ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਮੇਰੇ ਵੱਲੋਂ, ਮੈਂ ਇਰਾਕ 'ਚ ਫਸ ਚੁੱਕੀ ਹਾਂ। ਜਿਹੜਾ ਮੇਰਾ ਏਜੰਟ ਆ, ਉਹਦਾ ਨਾਮ ਲਾਲੀ ਆ। ਮੇਰਾ ਕੋਈ ਕਾਲ ਨਾ ਮੈਸੇਜ ਮੇਰਾ ਕੋਈ ਰਿਸੀਵ ਨਹੀਂ ਕਰਦਾ ਹੈਗਾ ਆ। ਤੇ ਉਹਨੇ ਮੈਨੂੰ ਇੱਥੇ ਕੰਪਨੀ 'ਚ 3 ਲੱਖ 'ਚ ਵੇਚ ਦਿੱਤਾ ਆ ਤੇ ਕੰਪਨੀ ਵਾਲਾ ਬੁੱਢਾ ਹੁਣ ਮੈਨੂੰ ਟੌਰਚਰ ਬਹੁਤ ਕਰਦਾ ਆ। ਤੇ ਮੈਨੂੰ ਕਹਿੰਦਾ ਪੈਸੇ ਭਰ ਦੇ ਇੰਡੀਆ ਜਾ। ਹੁਣ ਦੱਸੋ ਮੈਂ ਕਿੱਥੋਂ ਪੈਸੇ ਭਰਾਂ? ਨਾ ਮੇਰੇ ਘਰ ਦੀ ਹਾਲਾਤ ਆ ਇੰਨੇ ਪੈਸੇ ਭਰਨ ਦੀ, ਨਾ ਮੇਰਾ ਲਾਲੀ ਹੁਣ ਫੋਨ ਚੱਕਦਾ ਪਿਆ ਆ। ਤੇ ਮੈਨੂੰ ਮਾਰਦੇ ਕੁੱਟਦੇ ਆ।
ਇਹ ਭੈਣ ਕਿੰਨੇ ਕਿੰਨੇ ਪੈਸੇ ਲਾ ਕੇ ਆਏ ਤੁਸੀਂ?
3 ਲੱਖ।
ਤੇ ਇੱਥੇ ਜਿੱਥੇ ਤੁਸੀਂ ਰਹਿ ਰਹੇ ਆ, ਤੁਹਾਡੇ ਨਾਲ ਤਸ਼ੱਦਦ ਹੋ ਰਿਹਾ, ਤੁਹਾਡੇ ਨਾਲ ਧੱਕਾ ਹੋ ਰਿਹਾ, ਤੁਸੀਂ ਪੰਜਾਬ ਜਾਣਾ ਚਾਹੁੰਦੇ, ਤੁਹਾਨੂੰ ਇਹ ਭੇਜ ਨਹੀਂ ਰਿਹਾ ਬੰਦਾ ਇਹ?
ਨਹੀਂ, ਇਹ ਕਹਿੰਦੇ ਪੈਸੇ ਭਰੋ ਪਹਿਲਾਂ 3 ਲੱਖ, ਫੇਰ ਭੇਜਾਂਗੇ ਤੁਹਾਨੂੰ।
ਇਹ ਭੈਣ ਕਿਹੜੀ ਚੀਜ਼ ਦਾ, ਜਦੋਂ ਇੱਕ ਵਾਰੀ ਪੈਸੇ ਤੁਸੀਂ ਆਉਣ ਦੇ ਲੱਲੇ ਆ, ਫੇਰ ਕਾਹਦੇ ਪੈਸੇ ਭਰਾ ਰਿਹਾ? ਇੱਕ ਟਿਕਟ ਹੀ ਲੱਗਦੀ ਨਾਰਮਲ ਵਾਪਸ ਜਾਣ ਨੂੰ, ਆਪਣਾ ਵੀਜ਼ਾ ਕੈਂਸਲ ਕਰਾਓ ਤੇ ਤੁਸੀਂ ਵਾਪਸ ਜਾ ਸਕਦੇ, ਫੇਰ ਕਾਹਦੇ ਇਹ ਬੰਦਾ ਪੈਸੇ ਮੰਗਦਾ?
ਜਿਹੜਾ ਮੇਰਾ ਏਜੰਟ ਆ, ਉਹਨੇ ਕੰਪਨੀ ਤੋਂ ਲੈ ਕੇ ਪੈਸੇ ਖਾਦੇ ਆ ਤੇ ਉਹਨੇ ਮੈਨੂੰ ਕਢਵਾਉਣ ਦਾ ਮਤਲਬ ਕਿ ਆਜ਼ਾਦ ਵੀਜ਼ੇ ਵੀ ਮੈਨੂੰ ਕਿਹਾ ਕਿ ਤੈਨੂੰ ਕੰਪਨੀ ਤੋਂ ਬਾਹਰ ਕਢਵਾ ਕੇ ਮੈਂ ਕੰਮ ਕਰਵਾਉਂਗਾ। ਹੁਣ ਉਹਨੇ ਮੈਨੂੰ ਇੱਥੇ ਕੰਪਨੀ 'ਚ ਫਸਾਇਆ ਹੋਇਆ। ਕੰਪਨੀ ਦਾ ਬੁੱਢਾ ਮੈਨੂੰ ਬਹੁਤ ਟੌਰਚਰ ਕਰਦਾ ਆ।
ਮਤਲਬ ਤੁਹਾਨੂੰ ਕਹਿ ਸਕਦੇ ਆ punjabi ਦੇ ਅੱਖਰਾਂ 'ਚ ਕਿ ਬੰਦੀ ਬਣਾ ਕੇ ਰੱਖਿਆ, ਤੁਸੀਂ ਮਰਜ਼ੀ ਦੇ ਨਾਲ ਘੁੰਮ ਫਿਰ ਨਹੀਂ ਸਕਦੇ, ਮਰਜ਼ੀ ਦੇ ਨਾਲ ਗੱਲਬਾਤ ਨਹੀਂ ਕਰ ਸਕਦੇ, ਮਤਲਬ ਇੱਕ ਬੰਦੀ ਬਣ ਕੇ ਤੁਸੀਂ ਕਮਰੇ 'ਚ ਰਹੇ ਆ। ਜਿਹੜਾ ਬਜ਼ੁਰਗ ਅਰਬੀ ਆ, ਉਹ ਤੁਹਾਨੂੰ ਤੰਗ ਪਰੇਸ਼ਾਨ ਕਰਦਾ। ਇੱਕ ਕੁੜੀ ਦਾ ਬਾਹਰਲੇ ਦੇਸ਼ ਦੇ ਵਿੱਚ ਖਾਸ ਕਰਕੇ ਬਗੈਰ ਮੁਲਕੀ ਕਿ ਬਗੈਰ ਜਿਹਨੂੰ ਕਹਿ ਸਕਦੇ ਕਿ ਹੋਰ ਦੇਸ਼ ਦੇ ਬੰਦੇ ਦੇ ਨਾਲ ਰਹਿਣਾ ਕਿੰਨਾ ਮੁਸ਼ਕਲ ਦੁੱਭਰ ਹੋਊਗਾ, ਕੀ ਤਸ਼ੱਦਦ ਕਰਦਾ ਹੋਊ, ਕਿੱਦਾਂ ਬੋਲਦਾ ਹੋਊ, ਕੀ ਹਰਕਤਾਂ ਕਰਦਾ ਹੋਊਗਾ। ਉਹ ਭੈਣ ਇਹਨਾਂ ਚੀਜ਼ਾਂ ਨੂੰ ਖੁੱਲ੍ਹ ਕੇ ਬੋਲ ਨਹੀਂ ਸਕਦੀ। ਤੇ ਇਹ ਦੱਸਿਆ ਗਿਆ ਭੈਣ ਵੱਲੋਂ ਕਿ ਕੋਈ ਲਾਲੀ ਨਾਮ ਦਾ ਏਜੰਟ ਆ। ਦੇਖ ਵੀਰ, ਪਹਿਲੀ ਤਾਂ ਤੇਰੀ ਅਜੇ ਤੱਕ ਕੋਈ ਫੋਟੋ ਨਹੀਂ ਲਾਈ ਤੇ ਨਾ ਹੀ ਤੇਰਾ ਅਜੇ ਕੋਈ ਚਿਹਰਾ ਨਸ਼ਰ ਕੀਤਾ ਵਾ। ਜੇ ਤੂੰ ਕੁੜੀ ਦੀ ਨਹੀਂ ਹੈਲਪ ਕਰੇਗਾ, ਕੁੜੀ ਦੀ ਨਹੀਂ ਮਦਦ ਕਰੇਗਾ, ਮੈਂ ਇਕੱਲਾ ਨਹੀਂ, ਮੈਂ ਵੀ ਲਾਲੀ ਆ ਤੇ ਮੇਰੇ ਵਰਗੇ ਹੋਰ ਬਹੁਤ ਭੈਣ ਭਰਾ ਬੈਠੇ ਆ ਕਿ ਜਿਨ੍ਹਾਂ ਨੂੰ ਰੱਬ ਨੇ ਤਾਕਤ ਬਖਸ਼ੀ ਆ, ਹਿੰਮਤ ਬਖਸ਼ੀ ਆ। ਖਾਸ ਕਰਕੇ ਭਾਈ ਕਨਈਆ ਖਾਲਸਾ ਯੂਕੇ ਏਡ ਵਾਲੇ ਵੀ ਸਾਡੇ ਨਾਲ ਵੀਰ ਜੁੜੇ ਆ। ਉਹ ਵੀਰ ਆਪਣਾ ਮੈਸੇਜ ਦੇ ਦੇ ਵੀ ਤੁਸੀਂ ਕਿਹੜੇ ਕਿਹੜੇ ਕੰਮ ਕਰਦੇ ਆ, ਕਿੱਦਾਂ ਸੇਵਾ ਕਰ ਰਹੇ ਆ ਤੁਸੀਂ। ਹੈਲੋ ਬਿੰਦਰ ਭਾਈ ਆਪਣਾ, ਹੈਲੋ।
ਹਾਂਜੀ ਭਾਈ, ਹਾਂਜੀ ਭਾਈ, ਸਤਿ ਸ੍ਰੀ ਅਕਾਲ ਜੀ।
ਮੈਂ ਸਤਿ ਸ੍ਰੀ ਅਕਾਲ ਜੀ।
ਭਾਜੀ, ਜਿੱਦਾਂ ਹੁਣ ਇਹ ਕੁੜੀ ਨੇ ਜਿੱਦਾਂ ਹੁਣ ਵਿੱਚ ਆਪਣੀ ਕੁੜੀ ਇੱਕ ਹੋਰ ਹੈ, ਭੈਣ ਆਪਣੀ ਪ੍ਰਿਆ।
ਅੱਛਾ ਜੀ।
ਇਹਨੇ ਫੋਨ ਕੀਤਾ ਸੀਗਾ ਕਿ ਭਾਜੀ ਏਦਾਂ ਕਰਕੇ ਵੀ ਕੁੜੀ ਫਸੀ ਆ ਨਾ, ਵੀ ਇਹਨੂੰ ਜਿਹੜਾ ਬੁੜਾ ਉਹ ਬਾਬਾ ਜਿਹੜਾ ਇਹਨੂੰ ਤੰਗ ਕਰ ਰਿਹਾ ਕਿਉਂਕਿ ਹਾਂਜੀ, ਤਾਂ ਇਹਨੂੰ ਮੇਰੇ ਖਿਆਲ ਕੁੜੀ ਨੂੰ ਫਸੀ ਨੂੰ ਵੀ 6 ਮਹੀਨੇ ਹੋ ਗਏ ਨਾ, 6 ਤੋਂ ਵੀ ਜਾਂ ਸਾਲ ਹੋ ਗਿਆ ਹੋਊਗਾ।
ਇਰਾਕੀ ਮੁਸਲਿਮ, ਹਾਂਜੀ। ਅੱਛਾ ਜੀ।
ਤੇ ਉਹ ਕੁੜੀ ਤੇ ਜ਼ਿਆਦਾ ਜ਼ਿਆਦਾ ਜਿੱਦਾਂ ਜਾਨੀ ਕਿ ਇਦਾਂ ਦਾ ਅਤਿਆਚਾਰ ਕਰਦਾ, ਫੋਨ ਵੀ ਇਹਦਾ ਖੋਹ ਲਿਆ ਇੱਕ ਉਹਨੇ ਨਾ, ਤੇ ਉਹ ਫੋਨ ਵੀ ਨਹੀਂ ਦੇ ਰਿਹਾ ਬਾਬਾ ਉਹ।
ਆ ਸੁਣ ਲਓ ਸਾਰੀਆਂ। ਹਾਂਜੀ।
ਫਿਰ ਇਹਨੂੰ ਜਦੋਂ ਕੋਈ ਦਵਾਈ ਦੇਣ ਜਾਂਦਾ, ਕਿਉਂਕਿ ਇਹਦੀ ਖੰਘ ਵੀ ਬਹੁਤ ਵੱਧ ਗਈ ਸੀ, ਮੈਨੂੰ ਤਾਂ ਲੱਗਦਾ ਵੀ ਜਿਸ ਹਿਸਾਬ ਨਾਲ ਖੰਘ ਆ ਵੀ ਕੁੜੀ ਦਾ ਕਿਤੇ ਇੱਥੇ ਨਾ ਵੀ ਕੁਛ ਹੋ ਜਾਵੇ ਇਹਨੂੰ, ਹਨਾ।
ਅੱਛਾ ਜੀ।
ਤੇ ਇਹਨੂੰ ਦਵਾਈ ਲੈ ਕੇ ਭੇਜਣਗੇ, ਉਹ ਵੀ ਨੀ ਅੰਦਰ ਜਾਣ ਦਿੱਤੀ ਉਹਨੇ।
ਅੱਛਾ।
ਤੇ ਫਿਰ ਉਹ ਕੀ ਕਰਦਾ ਜੀ, ਉੱਥੇ ਕੁੜੀ ਹੁਣ ਫੋਨ ਯੂਜ਼ ਕਰਦੀ ਆ ਤੇ ਉਹ ਫੋਨ ਵੀ ਦੇਖਦਾ ਕਈ ਵਾਰੀ ਤਾਂ ਜਿੱਥੇ ਸੌਂਦੀ ਆ ਉਹ ਸਾਰਾ ਕੁਝ ਆ ਕੇ ਤਲਾਸ਼ੀ ਕਰਦਾ ਕਿ ਇਹਦੇ ਕੋਲ ਫੋਨ ਤਾਂ ਨਹੀਂਗਾ ਕੋਈ, ਵੀ ਇਹ ਕਿਤੇ ਕੰਪਲੇਂਟ ਨਾ ਕਰ ਦੇਵੇ, ਹਨਾ।
ਅੱਛਾ ਜੀ।
ਹੁਣ ਵੀ ਆ ਜਿਹੜਾ ਫੋਨ ਆ, ਜਿਹੜੀ ਕੁੜੀ ਵਿੱਚ ਪ੍ਰਿਆ, ਇਹਨੇ ਲੈ ਕੇ ਦਿੱਤਾ ਉਹਨੂੰ ਫੋਨ।
ਅੱਛਾ ਜੀ। ਅੱਛਾ ਜੀ।
ਠੀਕ ਹੈ।
ਹਾਂਜੀ।
ਤੇ ਉਹ ਹੁਣ ਇਹ ਗੱਲ ਕਰਦੀ ਆ, ਹੁਣ ਇਹ ਮੇਰੇ ਖਿਆਲ ਵੀ ਸਾਡੇ ਨਾਲ 2 ਵੀਕਾਂ ਹੋ ਗਈਆਂ ਵੀ ਹੁਣ ਅਸੀਂ ਵੀ ਵੀਰ ਜੀ ਪਤਾ ਕੀ ਆ, ਕੰਮਾਂ ਕਾਰਾਂ ਤੇ ਜਾਣਾ ਹੁੰਦਾ, 3:30 ਵਜੇ ਜਦੋਂ ਰਾਤ ਨੂੰ ਤੜਕੇ ਨੂੰ ਫੋਨ ਆਉਂਦਾ ਤੇ ਮਨ ਵੀ ਖਰਾਬ ਹੁੰਦਾ ਵੀ ਅਸੀਂ ਹੁਣ ਕੀ ਕਰੀਏ, ਹਨਾ।
ਹਾਂਜੀ ਹਾਂਜੀ।
ਤੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਵੀ ਜਿੰਨੀ ਵੀ ਕੋਈ ਆਪਣੀਆਂ ਬੀਬੀਆਂ ਭੈਣਾਂ ਕੋਈ ਸੁਣਦੀਆਂ ਨਾ, ਜਾਂ ਵੀ ਇੱਥੇ ਆਪਣੇ ਕੋਈ ਵੀ ਬਾਹਰ ਇਰਾਕ 'ਚ ਜਾਂ ਕਿਤੇ ਵੀ ਨਾ ਭੇਜੋ, ਬਹੁਤ ਬੁਰਾ ਹਾਲ ਕਰਦੇ।
ਹਾਂਜੀ।
ਇੰਨਾ ਕੁ ਹਾਲਾਤ ਕੁੜੀ ਇੱਥੇ ਖਰਾਬ ਹੋ ਗਏ ਵੀ ਬਿਮਾਰ ਹੋਈ ਆ, ਨਾ ਤਾਂ ਉਹ ਖਾਣ ਨੂੰ ਕੁਛ ਇਹਦੇ ਕੋਲ ਆ ਹੁਣ, ਠੀਕ ਹੈ।
ਅੱਛਾ।
ਹੁਣ ਉੱਥੇ ਅੱਜ ਜੁੰਮਾ ਆ ਤੇ ਵੀਰ ਜੀ ਤੁਸੀਂ ਇਹ ਲਾ ਲਓ ਕਿ ਉੱਥੇ ਹੁਣ ਅੰਦਰ ਲੌਕ ਲੱਗਾ ਇਹਨੂੰ ਇਸ ਵੇਲੇ, ਠੀਕ ਹੈ।
ਇਹ ਕੱਲੀ ਕੁੜੀ ਉੱਥੇ ਕੈਦ ਆ?
ਹੁਣ ਰੋਟੀ ਨੂੰ ਕਿੱਥੋਂ ਦੀ ਬੰਦਾ ਕੋਈ ਫੜ।
ਇਹ ਕੱਲੀ ਕੁੜੀ ਕੈਦ ਆ ਉੱਥੇ?
ਹਾਂਜੀ, ਹਾਂ, ਉੱਥੇ ਕੁੜੀ ਕੈਦ ਆ ਹੁਣ ਇਹ।
ਤੇ
ਹੁਣ ਰੋਟੀ ਦਾ ਜੁਗਾੜ ਕਰਦੇ ਆ ਤੇ ਉਹ ਅਸੀਂ ਇਹੀ ਕਰ ਹਟੇ ਵੀ ਕਿੱਦਾਂ ਕਰੀਏ। ਹੁਣ ਉਹ ਲੌਕ ਲਾ ਕੇ ਚਾਬੀ ਲੈ ਕੇ ਅੱਜ ਜੁੰਮਾ ਆ ਉੱਥੇ।
ਹਾਂਜੀ।
ਹੁਣ ਉਹ ਹੁਣ ਕੀ ਖਾਊਗੀ ਹੁਣ ਉੱਥੇ?
ਸੋ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ, ਪਹਿਲਾਂ ਤੇ ਇਹ ਮੇਰਾ ਮੈਸੇਜ ਪੰਜਾਬ ਦੀ ਧਰਤੀ ਤੇ ਹਰ ਇੱਕ ਤੱਕ ਜਾਣਾ ਚਾਹੀਦਾ ਕਿ ਆਪਣੀਆਂ ਜਿਹੜੀਆਂ ਧੀਆਂ ਜਾਂ ਭੈਣਾਂ ਵਾਂ, ਉਹਨਾਂ ਨੂੰ ਪਹਿਲੀ ਗੱਲ ਤੇ ਬਾਹਰ ਨਾ ਭੇਜੋ। ਜਿਹੜੀ ਕੋਈ ਤਿਆਰ ਬਰ ਤਿਆਰ ਬੈਠੀ ਆ ਜਾਂ ਇਹੋ ਜਿਹੇ ਲੋਕਾਂ ਦੇ ਝਾਂਸੇ ਵਿੱਚ ਆ ਕੇ ਕਹਿ ਦਿੰਦੇ ਆ ਜੀ ਤੁਹਾਨੂੰ ਸੈਲਰੀ ਮਿਲੂਗੀ, ਘਰ ਦਾ ਕੰਮ ਕਰਨਾ, ਰਿਹਾਇਸ਼ ਮਿਲੂਗੀ, ਏਸੀ ਕਮਰਾ ਮਿਲੂਗਾ, ਜਿਹੜੇ ਆਹ ਤਸ਼ੱਦਦ ਹੁੰਦੇ ਆ ਇਹ ਕੋਈ ਨਹੀਂ ਦੱਸਦਾ।
ਭਾਈ ਕਨ੍ਹਈਆ ਏਡ ਵਾਲਿਆਂ ਨੇ ਪਹਿਲਾਂ ਵੀ ਬਹੁਤ ਸਾਰੀਆਂ ਕੁੜੀਆਂ ਨੂੰ ਇੱਥੋਂ ਬੰਦੀ ਜਿਹੜੀ ਬਣੀਆਂ ਸੀ, ਉਹਨਾਂ ਨੂੰ ਛੁਡਾ ਕੇ ਪੰਜਾਬ ਦੀ ਧਰਤੀ ਤੇ ਭੇਜਿਆ। ਹੋਰ ਵੀ ਜਿਹੜੀਆਂ ਭੈਣਾਂ ਦੇ ਨਾਲ ਤਸ਼ੱਦਦ ਹੋ ਰਿਹਾ, ਇੱਕ ਪੇਜ ਵੀ ਚੱਲਦਾ ਭਾਈ ਕਨ੍ਹਈਆ ਸੇਵਾ ਸੁਸਾਇਟੀ ਵਾਲੇ, ਤੇ ਸਾਡੇ ਨਾਲ ਵੀ ਤੁਸੀਂ ਰਾਬਤਾ ਕਰ ਸਕਦੇ ਆ। ਜਿੰਨੀ ਕੁ ਮਹਾਰਾਜ ਨੇ ਹਿੰਮਤ ਬਖਸ਼ੀ, ਤਾਕਤ ਬਖਸ਼ੀ ਆ, ਕੋਸ਼ਿਸ਼ ਕਰਾਂਗੇ ਕਿ ਇਹਨਾਂ ਜ਼ਾਲਮ ਲੋਕਾਂ ਤੋਂ, ਇਹਨਾਂ ਪਾਪੀ ਲੋਕਾਂ ਤੋਂ ਇੱਜ਼ਤਾਂ ਬਚਾਈਆਂ ਜਾਣ ਤੇ ਧੀਆਂ ਭੈਣਾਂ ਨੂੰ ਵਾਪਸ ਆਪਣੇ ਵਤਨਾਂ ਤੱਕ ਭੇਜਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।